ਹਾਂਜੀ, ਸਵਾਗਤ ਹੈ ਜੀ ਆਪਣੇ YouTube channel Deep Dairy Farm channel ਤੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਇਸ ਨਾਲ ਦਿੱਤੇ ਗਏ ਬੈਲ ਦੇ ਨਿਸ਼ਾਨ ਨੂੰ ਦਬਾ ਲਓ ਤਾਂ ਕਿ ਹਰੇਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਐਵੇਂ ਦੀ ਵੀਡੀਓ ਕਰਾਉਣੀ ਹੋਵੇ ਤਾਂ ਮੈਂ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਆ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਦੋ ਪੰਜ ਬਾਨਵੇਂ ਸੱਤ ਚੁਰਾਨਵੇਂ। ਅੱਜ ਦੀ ਵੀਡੀਓ ਪਿੰਡ ਜਲਾਲ, ਜ਼ਿਲ੍ਹਾ ਨੂੰ ਬਠਿੰਡਾ, ਤਹਿਸੀਲ ਆਪਣਾ ਫੂਲ ਪੈ ਜਾਂਦੀ ਆ। ਅੱਜ ਦੀ ਵੀਡੀਓ 'ਚ ਆਪਾਂ ਤੁਹਾਡੇ ਵਾਸਤੇ ਇੱਕ ਨਗ ਥੈਲੀ ਲੈ ਕੇ ਆਏ ਆ। ਬਣਦੀ ਡਿਟੇਲ ਜਾਣਕਾਰੀ ਬਾਈ ਤੋਂ ਲੈ ਦਿੰਦੇ ਆ। ਜਿਹੜੇ ਭਰਾ ਨੂੰ ਵੇੜ ਪਸੰਦ ਆਉਂਦੀ ਆ, ਕਾਲ ਬਾਈ ਨੂੰ ਕਰ ਲਿਓ। ਨੰਬਰ ਬਾਈ ਦਾ ਸਕਰੀਨ ਤੇ ਰਹਿਣ ਵਾਲਾ, ਤਸੱਲੀ ਪਰਖ ਤੁਸੀਂ ਕਰਨੀ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬ్రో।
ਬਾਈ, ਨਾਮ ਤੇ ਆਪਣਾ ਮੋਬਾਈਲ ਨੰਬਰ ਦੱਸੀਏ।
ਨਾਮ ਵੀਰੇ ਬੱਬੂ ਆ।
ਹਾਂਜੀ।
ਤੇ ਮੋਬਾਈਲ ਨੰਬਰ ਸਤਾਨਵੇਂ ਸੱਤ ਛਿਆਨਵੇਂ ਪਚਾਸੀ ਤਿੰਨ ਸੌ ਪੈਂਤੀ ਹੈ ਜੀ।
ਠੀਕ ਹੈ ਜੀ, ਇਹ ਬਾਈ ਦਾ ਮੋਬਾਈਲ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਿਓ। ਬਾਈ, ਇੱਕ ਨਗ ਸੇਲ ਆ?
ਹਾਂ ਵੀਰੇ, ਇੱਕ ਆ।
ਕਿੰਨਵਾਂ ਸੂਆ ਬਾਈ?
ਸੂਏ ਵੀਰੇ ਜਦੋਂ ਪਹਿਲੇ ਕਹਿੰਦੇ ਸੀ ਦੂਜੇ ਮੰਨ ਲਏ, ਤੀਜੇ ਮੰਨ ਲਏ।
ਹੂੰ ਸਵਾ ਸੂਈ ਨੂੰ?
ਵੀ ਸਾ ਸਵਾ ਸੂਈ ਦੇ ਪੰਜ ਛੇ ਮਹੀਨੇ ਹੋ ਗਏ ਹੋਣਗੇ।
ਠੀਕ ਹੈ ਜੀ।
ਹਾਂ, ਇਹ ਆਈ ਵੀ ਹੋਈ ਵੀ ਹੈ ਵੈਸੇ।
ਅੱਛਾ, ਹੋਈ ਹੈ।
ਹਾਂ।
ਆਪਾਂ ਕਰਾਈਏ ਜਾਂ ਪਿੱਛੇ ਵੀ ਆਈਏ?
ਨਾ ਨਾ, ਪਿੱਛੇ ਦੀ ਆਈ ਵੀ ਆ, ਆਪਾਂ ਖਾਲੀ ਕਰਕੇ ਲਈ ਆ ਵੀ ਖਾਲੀ ਕਰਕੇ ਦੇਣੀ ਆਪਾਂ।
ਠੀਕ ਠੀਕ ਹੈ ਜੀ।
ਹਾਂ।
ਪੰਜ ਛੇ ਮਹੀਨੇ ਸਵਾ ਸੂਈ ਨੂੰ ਦੁੱਧ ਕਿੰਨਾ ਤਿਆਰ ਆ ਬਾਈ?
ਉਹਦੇ ਵੀਰੇ ਅੱਠ ਲੀਟਰ ਆ।
ਡੱਬੇ ਬਣਾ ਲਾਂਗੇ ਬਾਈ?
ਹਾਂ ਹਾਂ ਜੀ ਹਾਂ।
ਥਣਾ ਦੀ ਕਿਵੇਂ ਬਾਈ?
ਖਾਣਾ ਵੀ ਜਮਾ ਓਕੇ ਆ, ਪਿਛਲਿਆਂ ਪਿਛਲਾ ਚੋਲੇ, ਅਗਲੇ ਨਾਲ ਅਗਲਾ ਚੋਲੇ।
ਹੂੰ ਠੀਕ ਹੈ ਜੀ।
ਹਾਂ ਜੀ, ਠੰਡੀ ਫੀਲ ਫੁੱਲ ਆ।
ਕੱਢ ਕੇ ਬਾਹਰ।
ਜਿਵੇਂ ਅਗਲਾ ਕਹਿੰਦਾ ਵੀ ਲਾਲ ਜਗ੍ਹਾ, ਵੀ ਲਾਲ ਜਗ੍ਹਾ ਤੋਂ ਡਰਦਾ ਹਰੇਕ ਬੰਦਾ।
ਠੀਕ ਹੈ। ਥੋੜਾ ਜਿਹਾ ਕ੍ਰੋਸ ਜਾਂਗਾ ਨਾ ਬਾਈ?
ਹਾਂ, ਕਹਿੰਦੇ ਕ੍ਰਾਸ ਸਾਹੀਵਾਲ ਦੇ ਜਰਸੀ ਕ੍ਰਾਸ ਜੀ ਪਾ ਜਾਂਦੀ ਆ ਵੀ ਉਹ ਕੱਦ ਕਾਠ ਹਲੇ ਛੋਟੀ ਜਿਹੀ ਨਾ ਸਮਝ ਕੋਈ ਵੀ।
ਹੱਥ ਤੇ ਕ੍ਰੋਸ ਹੈ। ਠੀਕ ਹੈ।
ਬਾਕੀ ਅਗਲਾ ਕਹਿੰਦਾ ਵੀ ਲਾਲ ਜਗ੍ਹਾ ਐ ਕਰਦੇ, ਲੱਤ ਮਾਰੇ ਛਾਲ ਮਾਰ ਦਿੰਦਾ, ਦੇਖ ਦਿਖਾ ਦੇ ਹੁਣ ਕੈਮਰੇ 'ਚ ਲੈ।
ਬਾਕੀ ਠੰਡੀ ਸੀ ਪੂਰੀ ਦੇ ਦੇਖਣ ਨਾ ਲਓ।
ਆ ਲੈ ਫੁੱਲ ਹੋਰ ਪੂਰਾ ਠੰਡ ਫਿਰ ਜਿਵੇਂ ਮਰਜ਼ੀ ਬੈਠ ਰਹਿੰਦਾ, ਬਾਕੀ ਜਿਵੇਂ ਮਰਜ਼ੀ ਆਰਾਮ ਕਰੀ ਲੈ।
ਹਾਂ, ਸਹੀ ਗੱਲ ਹੈ ਭਰਾ। ਬਾਕੀ ਥਣਾ ਤੇ ਦਿਖਾਇਆ ਨਾ ਭੰਨ। ਹੂੰ ਕੱਲੇ ਕੱਲਾ ਨਿਖਣ ਦਾ ਤਾਰ ਪੂਰੀ ਸਪੇਸ ਤੇ ਲੱਗਿਆ ਚਾਰ ਹੀ ਥਾਣਾ।
ਆ ਲੈ,
ਹਾਂ, ਥਾਣਾ ਥਾਂ ਨਹੀਂ ਬੜੀ ਸਾਫ ਆ ਬਾਈ।
ਠੰਡੀ ਸੀਲ ਫੁੱਲ ਆ ਬਾਈ, ਜਮਾਂ ਵਧੀਆ ਆਏ ਨੂੰ ਤੁਰਾਂਗੇ।
ਕੱਢ ਕੇ ਬਾਹਰ ਨੂੰ। ਬਾਈ ਦੇ ਦੱਸਣ ਮੁਤਾਬਕ ਲੈ ਚੱਲੀਏ ਤੂੰ ਬੰਦੇ। ਬਾਈ ਦੱਸਣ ਮੁਤਾਬਕ ਸੂਆ ਬਾਈ ਕਹਿੰਦਾ ਮਾਲਕ ਪਹਿਲਾਂ ਕਹਿੰਦਾ ਸੀ, ਪਰ ਆਪਾਂ ਦੂਜਾ ਮੰਨ ਕੇ ਲੈ ਲਈ। ਸੂਈ ਨੂੰ ਸਮਾਂ ਬਾਈ ਕਹਿੰਦਾ ਪੰਜ ਤੋਂ ਛੇ ਮਹੀਨੇ ਹੋ ਗਏ। ਜਰਸੀ ਦੇ ਨਾਲ ਸਾਹੀਵਾਲ ਹੋ ਜਾਣਾ ਬਾਈ।
ਹਾਂ ਜੀ ਹਾਂ।
ਬਾਕੀ ਵੱਡੀ ਫੁੱਲ ਆ ਮੋੜ ਬਈ, ਕੋਈ ਨਾ ਠੰਡੀ ਸਿਲ ਪੂਰੀ ਆ, ਵੱਡੀ ਪੂਰੀ ਆ, ਜਰਸੀ ਤੇ ਸਾਹੀਵਾਲ ਦਾ ਕਰੋਹ ਜੰਗ ਆ ਇਹਦਾ। ਦੁੱਧ ਸੰਘਣਾ ਉਹ ਮੱਝਾਂ ਵਰਗਾ। ਮੈਂ ਕਿੰਨੀ ਹੋਊਗੀ ਦੁੱਧ ਆ ਬਾਈ ਕਹਿੰਦਾ ਅੱਠ ਕਿਲੋ ਤੇ ਸੱਤ ਮੰਨ ਕੇ ਆ ਜੀ ਬਾਈ।
ਬਾਈ ਜਿੰਨਾ ਵਾ ਸੱਤ ਮੰਨ ਲਏ, ਸਾਢੇ ਸੱਤ ਮੰਨ ਲਏ, ਛੇ ਸਾਢੇ ਛੇ ਫੈਂਡ ਵਾਲਾ ਦੁੱਧ ਹੈਗਾ।
ਸਹੀ ਆ ਭਰਾ।
ਹਾਂ, ਸੋਲਾਂ ਸਤਾਰਾਂ ਕਿਲੋ ਦੁੱਧ ਸੱਜਰ ਨੇ ਕੱਢਿਆ ਹੋਇਆ ਦੁੱਧ।
ਠੀਕ ਹੈ ਜੀ।
ਹਾਂ,
ਸਮਾਂ ਸੂਈ ਨੂੰ ਬਾਈ ਕਹਿੰਦਾ ਵੀ ਪੰਜ ਤੋਂ ਛੇ ਮਹੀਨੇ ਹੋ ਗਏ, ਏਆਈ ਹੋਈ ਆ, ਪਰ ਬਾਈ ਕਹਿੰਦਾ ਆਪਾਂ ਫਰਕ ਤੇ।
ਬਾਕੀ ਠੰਡੀ ਸੀਲ ਬਹੁਤ ਯਾਰ, ਆਪਣੇ ਆ ਆਪਣੇ ਘਰੇ ਦੇ ਵੀਡੀਓ ਦਿਖਾ ਦੇ ਇੱਧਰ, ਜਿਵੇਂ ਮਰਜ਼ੀ ਬੈਠਾ ਹੋਵੇ ਥੱਲੇ ਬੋਲ।
ਹੂੰ ਲਓ ਜੀ,
ਠੰਡੀ ਸੀਲ ਇੰਨੀ ਨਾ ਮੈਂ ਨਿਆਣਾ ਪਾਉਣਾ ਪਾ, ਨਹੀਂ ਪਾਉਣਾ ਨਾ ਪਾ।
ਛੇ ਲੱਖ ਪੂਰੀ ਆ ਬਾਈ ਕਹਿੰਦਾ, ਨਿਆਣਾ ਪਾਓ ਭਾਵੇਂ ਨਾ ਪਾਓ।
ਹਾਂ, ਆ ਲੈ ਆ ਦੇ ਲੈ, ਮੈਂ ਖੁਰਾਂ ਨੂੰ ਹੱਥ ਲਾਈ ਲੈ, ਐ ਠੰਡੀ ਸੀਲ ਆ।
ਸਹੀ ਆ ਬਈ।
ਸੀਲ ਸਲੱਗ ਪੂਰੀ ਹੈ, ਬਾਈ ਨੇ ਦਿਖਾਈ ਤੇ ਹੱਥ ਮਾਰ ਕੇ।
ਇੰਨੀ ਠੰਡੀ ਦਾ ਚੱਫੂ ਹੀ ਨਹੀਂ ਹੁੰਦੀ ਯਾਰ।
ਸਹੀ ਗੱਲ ਹੈ ਭਰਾ।
ਹਾਂ,
ਅੱਠ ਕਿਲੋ ਦੁੱਧ ਤਿਆਰ ਆ, ਬਸ ਤੁਸੀਂ ਸੱਤ ਕਿਲੋ ਮੰਨ ਕੇ ਆ ਜਾਓ। ਤੇ ਬਾਈ ਜਾਇਜ਼ ਜਿਹਾ ਮੁੱਲ ਵੇਚਣ ਵਾਲਾ ਜਿਸ ਦਿਨ ਹੋਊਗਾ।
ਵੇਚਣਾ ਮੁੱਲ ਜਮਾਂ ਜਾਇਜ਼ ਕਰਾਂਗੇ। ਅੱਠ ਅੱਠ ਲੀਟਰਾਂ ਦੇ ਯਾਰ ਪੱਚੀ ਪੱਚੀ ਹਜ਼ਾਰ ਦੀਆਂ ਵਿਕੀ ਜਾਂਦੀਆਂ, ਲੈ ਤਾਂ ਦੇਣੇ ਆ ਆ ਵਾਧੂ ਲਿਆਉਂਦੇ ਆ ਅੱਠ ਅੱਠ ਹਜ਼ਾਰ ਦੀਆਂ, ਪੱਚੀ ਪੱਚੀ ਹਜ਼ਾਰ।
ਹੂੰ ਸਹੀ ਹੈ। ਆਪਾਂ ਕਿੰਨੇ ਦੇਣੀ ਹੈ ਬਈ?
ਆਪਾਂ ਜਿਹੜਾ ਰੇਟ ਕਰਤਾ, ਰੇਟ ਤਾਂ ਮਿਲਣਾ ਨਹੀਂ, ਪੰਜਾਬ ਆਲ ਇੰਡੀਆ ਚ ਨਹੀਂ ਮਿਲਣਾ।
ਠੀਕ ਹੈ ਜੀ। ਕਿੰਨੇ ਪੈਸੇ?
ਆਲ ਇੰਡੀਆ ਚ ਰੇਟ ਨਹੀਂ ਮਿਲਣਾ ਜਿਹੜਾ ਆਪਾਂ ਅੱਜ ਕਰ ਦੇ ਦੇਣਾ। ਅੱਠ ਲੀਟਰ ਵਾਲੀ ਦੇ ਦੇਣੀ ਕਿੰਨੇ ਦੀ ਆਪਾਂ?
ਠੀਕ ਹੈ ਜੀ।
ਆਪਾਂ ਦੇ ਦੇਣਗੇ ਸੋਲਾਂ ਹਜ਼ਾਰ ਦੀ।
ਸੋਲਾਂ ਹਜ਼ਾਰ ਜਾਇਜ਼ ਮੁੱਲ ਹੈ।
ਹਾਂ, ਜਮਾਂ ਜਾਇਜ਼ ਰੇਟ, ਇਹ ਤੋਂ ਵੀ ਕਰ ਦਾਂਗੇ ਮਾਨ ਤਾਂ ਥੋੜਾ ਘਣਾ ਓਕੇ ਤੇ।
ਠੀਕ ਹੈ ਜੀ। ਲਓ ਵੀ ਦੋਸਤੋ, ਬਿਲਕੁਲ ਜਾਇਜ਼ ਮੁੱਲ ਆ।
ਆਹ ਰੇਟ ਮਿਲਣਾ ਨਹੀਂ ਪਰ ਕਿਸੇ ਕੋਲੇ।
ਸਹੀ ਗੱਲ ਆ।
ਆਹ ਰੇਟ ਤੇ ਕਿਸੇ ਕੋਲੇ ਕਿਹੜਾ ਕਹਿੰਦਾ ਵੀ ਆਹ ਰੇਟ ਜ਼ਿਆਦੇ ਆ ਅੱਠ ਲੀਟਰ ਵਾਲੀ, ਅੱਠ ਅੱਠ ਕਿਲੋ ਦਾ ਜਿੰਨਾ ਮਰਜ਼ੀ ਭੇਜ ਦੇ, ਸੋਲਾਂ ਦੇ ਵੀਹ ਹਜ਼ਾਰ ਦੇ ਅੰਦਰ ਅੰਦਰ ਜਿੰਨਾ ਮਰਜ਼ੀ ਭਾਵੇਂ ਪੰਜਾਹ ਗਾਈਆਂ ਭੇਜ ਦੇ, ਆਪਾਂ ਸਾਰੇ ਚੱਲ ਲਾਂਗੇ।
ਹਾਂਜੀ, ਠੀਕ ਹੈ। ਓਕੇ ਦੋਸਤੋ, ਬਿਲਕੁਲ ਜਾਇਜ਼ ਮੁੱਲ ਆ।
ਹਾਂ,
ਦੁੱਧ ਅੱਠ ਕਿਲੋ ਪੰਜ ਸੱਤ ਕਿਲੋ ਮੰਨ ਕੇ ਆ ਜਾਓ। ਠੰਡੀ ਸੀ ਬਾਈ ਕਹਿੰਦਾ ਪੂਰੀ ਆ, ਖਾਣਾ ਨਹੀਂ ਜਮਾ ਦਾਨਾ ਬਾਈ ਮਤਲਬ ਫੁੱਲ ਗਾਰੰਟੀ ਆ। ਚਾਹੇ ਤੁਸੀਂ ਆਨਲਾਈਨ ਮੰਗਾ ਲਿਓ। ਸੋਲਾਂ ਹਜ਼ਾਰ ਦੇ ਵਿੱਚੋਂ ਬਾਈ ਕਹਿੰਦਾ ਮਾਨਤਾਨ ਹੋ ਜਾਊਗਾ। ਜਿਹੜਾ ਵੀ ਵੀਰ ਕੋਈ ਕਹਿੰਦਾ ਵੀ ਮੁੱਲ ਬਾਈ ਨੇ ਜ਼ਿਆਦਾ ਮੰਗਿਆ, ਬਾਈ ਕਹਿੰਦਾ ਵੀ ਅੱਠ ਕਿਲੋ ਦੁੱਧ ਵਾਲੀ ਪੰਦਰਾਂ ਤੋਂ।
ਅੱਠ ਕਿਲੋ ਦੁੱਧ, ਅੱਠ ਅੱਠ ਲੀਟਰ ਵਾਲਾ ਦੁੱਧ ਵੀਹ ਤੋਂ ਲੈ ਕੇ ਵੀਹ ਹਜ਼ਾਰ, ਪੰਦਰਾਂ ਤੋਂ ਲੈ ਕੇ ਵੀਹ ਹਜ਼ਾਰ ਤੱਕ ਜਿੰਨੀਆਂ ਮਰਜ਼ੀ ਭੇਜ ਦੇਣਾ ਆਪਣੇ ਕੋਲ।
ਓਕੇ, ਲੋ ਵੀ ਦੋਸਤੋ, ਬਾਈ ਕਹਿੰਦਾ ਆਪਾਂ ਝੱਲ ਲਾਂਗੇ, ਜਿੰਨੇ ਮਰਜ਼ੀ ਭੇਜ ਦੋ, ਚਾਹੇ ਪੰਜਾਹ ਭੇਜ ਦੋ ਬਾਈ ਕਹਿੰਦਾ, ਪਰ ਹੋਵੇ ਦੁੱਧ ਅੱਠ ਕਿਲੋ ਹੀ। ਅੱਠ ਕਿਲੋ ਦੁੱਧ ਦਾ ਸੱਤ ਮੰਨ ਕੇ ਆ ਜਾਓ।
ਪਰ ਆਪਾਂ ਤਾਂ ਬੋਲਿਆ ਆਹ ਗੱਲ ਵੀ ਆਹ ਰੇਟ ਦੇ ਕਿਸੇ ਕੋਲੇ ਹੈ ਨਹੀਂ, ਕਿਸੇ ਨੇ ਆਹ ਰੇਟ ਦੇਣਾ ਨਹੀਂ।
ਹਾਂਜੀ, ਹੈ ਨਹੀਂ ਸਹੀ ਗੱਲ। ਠੀਕ ਹੈ ਜੀ। ਮੁੱਲ ਸੋਲਾਂ ਹਜ਼ਾਰ ਰੁਪਿਆ, ਬਾਕੀ ਮਾਨਤਾਨ ਖੁੱਲਾ ਵਿੱਚੋਂ ਹੋ ਜਾਊਗਾ। ਬਾਕੀ ਨੰਬਰ ਸਕਰੀਨ ਤੇ ਹੈ, ਕਿਸੇ ਭਰਾ ਨੂੰ ਵਹਿੜ ਚਾਹੀਦੀ ਆ ਕਾਲ ਬਾਈ ਨੂੰ ਕਰ ਲਿਓ। ਵੀਡੀਓ ਨੂੰ ਦੇਖਣ ਲਈ ਧੰਨਵਾਦ ਜੀ।